ਸਤਿਗੁਰੂ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਮੈਂ ਕਿਹੜੇ ਕਿਹੜੇ ਚੋਟ ਦੱਸ ਦਿਆਂ। ਸਾਰਾ ਇਤਿਹਾਸ ਹੀ ਮਹਾਰਾਜ ਜੀਆਂ ਦਾ ਚੋਜ ਹੀ ਚੋਜ, ਬਖਸ਼ਿਸ਼ਾਂ ਹੀ ਬਖਸ਼ਿਸ਼ਾਂ ਮਹਾਰਾਜ ਜੀ ਵਰਤਾਉਂਦੇ ਰਹੇ। ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਸਤਿਗੁਰਾਂ ਦੇ ਘਰ ਤਿੰਨ ਸਾਹਿਬਜ਼ਾਦੇ ਸਨ ਜੀ, ਤਿੰਨ ਸਾਹਿਬਜ਼ਾਦੇ। ਪ੍ਰਿਥੀ ਚੰਦ, ਵਿਚਕਾਰਲੇ ਮਹਾਦੇਵ ਜੀ, ਸਭ ਤੋਂ ਛੋਟੇ ਕੌਣ ਆ? ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ। ਹੈ ਤੇ ਗੁਰੂ ਪੁੱਤਰ ਹੀ ਨਾ। ਪ੍ਰਿਥੀ ਚੰਦ ਦਾ ਸੁਭਾਅ ਕਿਵੇਂ ਦਾ ਹੈ? ਰਾਜ ਭਾਗ ਮੇਰੇ ਹਿੱਸੇ ਹੀ ਆਉਣਾ, ਘਰ ਦਾ ਹਿਸਾਬ ਕਿਤਾਬ ਇਹੋ ਰੱਖਦਾ। ਮਹਾਦੇਵ ਮਸਤ ਸੁਭਾਅ ਦਾ ਰਹਿਣ ਵਾਲਾ, ਉਹਦਾ ਤੇ ਇਹ ਹਾਲ ਸੀ, ਜੀਓ ਢਿੱਡਾ ਜੀ ਤੂਈਓ ਪੁੱਤ ਤੇ ਤੂਈਓ ਧੀ, ਤੈਨੂੰ ਹੋਰ ਕਿਸੇ ਨਾਲ ਕੀ। ਪਰ ਅਰਜਨ ਦੇਵ ਜੀ ਮਹਾਰਾਜ ਹਰ ਵੇਲੇ ਸੰਗਤਾਂ ਦੀ ਸੇਵਾ ਵਿੱਚ ਹਾਜ਼ਰ ਰਹਿਣਾ, ਕਦੇ ਸੰਗਤ ਦੇ ਜੋੜੇ ਝਾੜਨੇ, ਕਦੇ ਲੰਗਰ ਪ੍ਰਸ਼ਾਦੇ ਵਰਤਾਉਣੇ। ਫਿਰ ਬਾਣੀ ਕਹਿੰਦੀ ਆ, ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਏ। ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਜੀ ਨੇ ਪਰਖ ਲਈ ਸੀ, ਪਰਖ ਚੋਂ ਪੂਰੇ ਕੌਣ ਉਤਰੇ? ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ। ਭਾਦੋ ਸੁਦੀ 2 ਸੰਮਤ 1638 ਬਿਕਰਮੀ ਨੂੰ ਧੰਨ ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਜੀ ਨੇ ਇਹ ਗੁਰੂ ਨਾਨਕ ਦਾ ਤਖਤਾ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਨੂੰ ਦਿੱਤਾ ਵਾ। ਇਹ ਬਚਨ ਪਹਿਲਾਂ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਕਰ ਗਏ ਸੀ। ਕੱਚੇ ਵਿਹੜੇ ਹੁੰਦੇ ਸੀ ਉਹਨਾਂ ਸਮਿਆਂ ਵਿੱਚ। ਕਹਿੰਦੇ ਬਾਲ ਅਰਜਨ ਦੇਵ ਜੀ ਰੁੜਦੇ ਰੁੜਦੇ ਉਸ ਪਲੰਗੇ ਦੇ ਕੋਲ ਜਾ ਪਹੁੰਚੇ ਸੀ ਜਿੱਥੇ ਧੰਨ ਗੁਰੂ ਅਮਰਦਾਸ ਮਹਾਰਾਜ ਨਾਨਾ ਜੀ ਬੈਠੇ ਡੰਡੌਤ ਭਗਤੀ ਕਰ ਰਹੇ ਸਨ। ਉਹ ਪਲੰਗੇ ਦੇ ਪਾਵੇ ਨੂੰ ਪਕੜਿਆ, ਆਪਣੀਆਂ ਬਾਹਾਂ ਖਿਲਾਰੀਆਂ ਵੀ ਸਤਿਗੁਰੂ ਚੁੱਕਣ ਤੇ ਮੈਨੂੰ ਆਪਣੀ ਗੋਦ ਵਿੱਚ ਬਹਾਉਣ। ਧੰਨ ਗੁਰੂ ਅਮਰਦਾਸ ਮਹਾਰਾਜ ਨੇ ਨੇਤਰ ਖੋਲੇ, ਦੋਤੇ ਵੱਲ ਅੰਮ੍ਰਿਤ ਭਿੱਜੇ ਨੈਣ ਪਾਏ। ਸਤਿਗੁਰੂ ਖਿੜ ਖਿੜ ਕੇ ਹੱਸੇ, ਕਹਿੰਦੇ ਦੋਤਿਆ ਬੜਾ ਕਾਹਲਾ ਵਾ ਤਖਤੇ ਤੇ ਬਹਿਣ ਨੂੰ, ਇਹ ਤਖਤਾ ਤੇਰਾ ਹੀ ਆ, ਪਰ ਇਹ ਤਖਤਾ ਤੈਨੂੰ ਤੇਰੇ ਪਿਤਾ ਜੀ ਦੇ ਕੋਲੋਂ ਮਿਲਣਾ। ਹੁਣ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਇਹ ਗੁਰੂ ਨਾਨਕ ਦੇ ਤਖਤ ਤੇ ਬੈਠੇ। ਸਤਿਗੁਰਾਂ ਨੇ ਸਭ ਤੋਂ ਪਹਿਲਾਂ ਸ੍ਰੀ ਤਰਨਤਾਰਨ ਸਾਹਿਬ ਦਾ ਤਾਲ ਬਣਾਇਆ, ਫਿਰ ਕਰਤਾਰਪੁਰ ਨਗਰ ਵਸਾਇਆ। ਵਡਾਲੀ ਨਗਰ ਵਿਖੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪਾਵਨ ਅਵਤਾਰ ਦੀ ਖੁਸ਼ੀ ਵਿੱਚ 6 ਹਲਟਾਂ ਖੂਹ ਲਗਵਾਇਆ। ਹੁਣ ਅੱਜ ਅਸੀਂ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਪਾਵਨ ਪੁਰਬ ਮਨਾ ਰਹੇ ਹਾਂ ਤੇ ਕੱਲ 7 ਅਕਤੂਬਰ ਸੀ, ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀਆਂ ਦੇ ਪਾਵਨ ਅਸਥਾਨਾਂ ਦਾ ਜੋੜ ਮੇਲਾ ਚੱਲ ਰਿਹਾ। ਅੱਜ ਵੀ ਸੰਗਤਾਂ ਵੀਰਾਂ ਕੱਢ ਕੇ ਜਿੱਥੇ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਤੇ ਨਮਸਕਾਰਾਂ ਕਰ ਰਹੀਆਂ, ਉੱਥੇ ਸਿੱਖੀ ਦਾ ਸਿਖਰ ਕੌਣ ਆ? ਸਿੱਖੀ ਦਾ ਸਿਖਰ ਜਦੋਂ ਕਿਤੇ ਸਵਾਲ ਹੋਵੇ ਇੱਕੋ ਜ਼ਿਕਰ ਆਉਂਦਾ ਜੀ, ਉਹ ਕੌਣ ਆ? ਪੁੱਤਰਾਂ ਦਾ ਦਾਨੀ ਬ੍ਰਹਮ ਗਿਆਨੀ ਬਾਬਾ ਬੁੱਢਾ।
ਵੇਖੋ ਹੁਣ ਵਡਿਆਈ ਗੁਰੂ ਸਾਹਿਬ ਨੇ ਕਿਹਨੂੰ ਦੇਣੀ ਸੀ? ਬਾਬਾ ਬੁੱਢਾ ਸਾਹਿਬ। ਹੁਣ ਸਾਡੇ ਤੋਂ ਪਹਿਲਾਂ ਗਿਆਨੀ ਜੀ ਵੀ ਤੇ ਇਹੋ ਜ਼ਿਕਰ ਕਰ ਰਹੇ ਸੀ ਨਾ ਵੀ ਅੱਜ ਅਸੀਂ ਹਰੇਕ ਚੀਜ਼ ਤੇ ਕਿੰਤੂ ਪਰੰਤੂ ਕਰੀ ਜਾਂਦੇ ਆ ਜੀ, ਆਹ ਕਿੱਦਾਂ ਹੋ ਗਿਆ ਜੀ, ਉਹ ਕਿੱਦਾਂ ਹੋ ਗਿਆ। ਅਸਲ ਕੀ ਹੈ ਜੀ, ਸੱਚ ਕੀ ਹੈ? ਸਿੱਖੀ ਜਿਹੜੀ ਆ ਉਹ ਕਿੰਤੂ ਪਰੰਤੂ ਦੀ ਨਹੀਂ, ਸਿੱਖੀ ਸਿਰਫ ਤੇ ਸਿਰਫ ਮੁਹੱਬਤ ਦੀ ਆ, ਪਿਆਰ ਦੀ ਆ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਮੈਂ ਜ਼ਿਕਰ ਕਰ ਰਹੀ ਸਾਂ, ਥੋੜੇ ਦਿਨਾਂ ਦੀ ਗੱਲ ਆ, ਬਾਬਾ ਬੁੱਢਾ ਸਾਹਿਬ ਜੀਆਂ ਦੇ ਪਾਵਨ ਜੋੜ ਮੇਲੇ ਨੂੰ ਮੁੱਖ ਰੱਖਦਿਆਂ ਸੰਗਤਾਂ ਨੇ ਵੱਖੋ ਵੱਖਰੇ ਨਗਰਾਂ ਦੇ ਵਿੱਚ ਗੁਰਮਤਿ ਸਮਾਗਮ ਰੱਖੇ ਹੋਏ ਤੇ ਉੱਥੇ ਜਥਾ ਹਾਜ਼ਰੀ ਭਰਨ ਵਾਸਤੇ ਗਿਆ। ਤੇ ਇੱਕ ਭਰਾ ਨੇ ਸਵਾਲ ਕੀਤਾ, ਕਹਿੰਦੇ ਜੀ ਜਿਹੜਾ ਰਾਹ ਬੀੜ ਸਾਹਿਬ ਦਾ ਮਾਤਾ ਗੰਗਾ ਨੂੰ ਦਿਸ ਪਿਆ, ਉਹ ਬੇਬੇ ਨਾਨਕੀ ਨੂੰ ਕਿਉਂ ਨਹੀਂ ਦਿਸਿਆ? ਅਸੀਂ ਪੜ੍ਹਦੇ ਨਾ ਜੀ ਇਤਿਹਾਸ, ਬੇਬੇ ਨਾਨਕੀ ਜੀ ਦੇ ਘਰ ਕੋਈ ਔਲਾਦ ਨਹੀਂ ਸੀ। ਹੁਣ ਅਸੀਂ ਆ ਦੁਨਿਆਵੀ ਮਤ ਵਾਲੇ, ਅੱਜ ਦੁੱਧ ਮੰਗਣਾ, ਆਉਂਦੇ ਸਾਲ ਨੂੰ ਅਸੀਂ ਗੁਰੂ ਅੱਗੇ ਝੋਲੀ ਅੱਡ ਕੇ ਪੁੱਤ ਵੀ ਮੰਗਣਾ। ਸਾਡੀ ਲਾਲਸਾ ਜਿਹੜੀ ਨਾ ਉਹ ਵੱਧਦੀ ਜਾਂਦੀ ਹੈ, ਆ ਵੀ ਮਿਲ ਜੇ, ਉਹ ਵੀ ਮਿਲ ਜੇ। ਗੁਰੂ ਕੋਲ ਆ ਕੇ ਹੀ ਝੋਲੀਆਂ ਅੱਡੀ ਜਾਂਦੇ ਆ। ਜੇ ਅੱਜ ਇੱਕ ਪੁੱਤ ਮੰਗਿਆ, ਕੱਲ੍ਹ ਨੂੰ ਦੂਜੇ ਦੀ ਅਰਦਾਸ ਕਰਾਉਣੇ ਵੀ ਜੋੜੀ ਰਲ ਜੇ। ਵੇਖੋ ਮਾਤਾ ਤ੍ਰਿਪਤਾ ਨੇ ਜਿਸ ਵੇਲੇ ਅਕਾਲ ਪੁਰਖ ਦੀ ਦਰਗਾਹ ਵਿੱਚ ਪੁਕਾਰਾਂ ਕੀਤੀਆਂ ਸੀ ਨਾ, ਉਸ ਵੇਲੇ ਬੇਬੇ ਨਾਨਕੀ ਨੇ ਵੀ ਅਕਾਲ ਪੁਰਖ ਅੱਗੇ ਪੁਕਾਰ ਕੀਤੀ ਸੀ। ਉਹ ਪੁਕਾਰ ਕੀ ਕੀਤੀ ਸੀ? ਅਕਾਲ ਪੁਰਖ ਦੇ ਕੋਲੋਂ ਇੱਕ ਵੀਰਾ ਮੰਗਿਆ ਸੀ। ਇਤਿਹਾਸਕਾਰ ਕਹਿੰਦੇ ਅਕਾਲ ਪੁਰਖ ਦੀ ਦਰਗਾਹ ਵਿੱਚ ਭੈਣ ਦੀ ਐਸੀ ਪੁਕਾਰ ਪ੍ਰਵਾਨ ਹੋਈ, ਅਕਾਲ ਪੁਰਖ ਨਿਰਗੁਣ ਤੋਂ ਸਰਗੁਣ ਦਾ ਰੂਪ ਧਾਰ ਕੇ ਘਰ ਆਇਆ। ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਅੱਜ ਇਤਿਹਾਸ ਅੰਦਰ ਜਿੱਥੇ ਨਾਨਕੀ ਜੀ ਦਾ ਜ਼ਿਕਰ ਆਉਂਦਾ, ਗੁਰੂ ਨਾਨਕ ਸਾਹਿਬ ਮਹਾਰਾਜ ਦੀ ਭੈਣ ਦਾ, ਇਤਿਹਾਸਕਾਰਾਂ ਨੇ ਵੀ ਬੇਬੇ ਕਹਿ ਕੇ ਸਤਿਕਾਰ ਦਿੱਤਾ, ਕਿਉਂਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਹਰ ਵੇਲੇ ਭੈਣ ਜੀ ਨਹੀਂ ਬੇਬੇ ਜੀ ਕਹਿ ਕੇ ਸਤਿਕਾਰਿਆ ਕਰਦੇ ਸੀ।
ਕਰਿਓ।
ਉਹਦਾ ਕਾਰਨ ਕੀ ਹੈ ਜੀ? ਉਮਰ ਵਿੱਚ ਵੱਡੇ ਸੀ, ਸਤਿਕਾਰਯੋਗ ਸੀ। ਬੇਬੇ ਨਾਨਕੀ ਨੇ ਆਪਣੇ ਵੀਰ ਗੁਰੂ ਨਾਨਕ ਨੂੰ ਵੀਰ ਵਾਲਾ ਪਿਆਰ ਤਾਂ ਦੇਣਾ ਹੀ ਸੀ, ਪਰ ਸੱਚ ਕਰਕੇ ਜਾਣੇ ਉਹਨੇ ਪੁੱਤ ਵਾਲਾ ਪਿਆਰ ਵੀ ਗੁਰੂ ਨਾਨਕ ਸਾਹਿਬ ਨੂੰ ਦਿੱਤਾ। ਜਿਸ ਦਿਨ ਵੀਰ ਘਰੇ ਆ ਗਿਆ, ਬੇਬੇ ਨਾਨਕੀ ਨੂੰ ਕਿਸੇ ਹੋਰ ਚੀਜ਼ ਦੀ ਲਾਲਸਾ ਨਹੀਂ ਰਹੀ। ਨਹੀਂ ਤੇ ਲੋਕ ਤੇ ਪਰਲੋਕ ਦਾ ਮਾਲਕ ਕੋਲ ਆ, ਵੀਰ ਆਪ ਖੁਦ ਖੁਦਾ ਹੈ। ਬੇਬੇ ਚਾਹੁੰਦੀ ਪੁੱਤ ਇੱਕ ਨਹੀਂ, ਭਾਵੇਂ ਗੁਰੂ ਨਾਨਕ ਸਾਹਿਬ ਦੇ ਕੋਲੋਂ ਮੰਗ ਕੇ 7 ਪੁੱਤ ਲੈ ਲੈ। ਕਿਹੋ ਜਿਹੀਆਂ ਅਸੀਂ ਗੱਲਾਂ ਕਰੀ ਜਾਂਦੇ ਹਾਂ।